ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ ਜੀ।
ਤੇ ਤੁਹਾਡਾ ਕੌਣ ਸੀਗਾ ਜਿਨ੍ਹਾਂ ਦੀ ਡੈਥ ਹੋਈ?
ਮੇਰਾ ਬੇਟਾ ਜੀ।
ਤੇ ਕਿਹੜੀ ਜਗ੍ਹਾ ਡੈਥ ਹੋਈ ਹੈ?
ਇਹ ਦੁਬਈ ਹੋਈ ਹੈ ਜੀ।
ਕਿੰਨੇ ਕੁ ਸਮੇਂ ਤੋਂ ਉੱਥੇ ਗਿਆ ਹੋਇਆ ਸੀ?
ਇਹ 2, 2.5, 2 ਕੁ ਮਹੀਨੇ ਤੋਂ ਗਿਆ ਸੀਗਾ ਜੀ।
ਤੇ ਕੰਮ ਕਾਰ ਲਈ ਗਿਆ ਸੀਗਾ, ਕੰਮ ਦੀ
ਇੱਕ ਵਿਜ਼ਟਰ ਵੀਜ਼ੇ 'ਤੇ ਗਿਆ ਸੀਗਾ ਜੀ।
ਤੇ ਕਦੋਂ ਵਾਪਸ ਕਦੋਂ ਆਉਣਾ?
ਕੱਲ੍ਹ 28 ਤਰੀਕ ਨੂੰ ਫਲਾਈਟ ਸੀ, ਸਵੇਰੇ ਰਾਤ ਸ਼ਾਮ 9 ਵਜੇ ਉਤਰਨਾ ਸੀ ਅੰਮ੍ਰਿਤਸਰ ਉਹਨੇ।
ਮੈਰਿਡ ਸੀਗੇ?
ਹਾਂਜੀ ਹਾਂ, ਮੈਰਿਡ ਸੀਗੇ, ਇੱਕ ਬੇਟਾ।
ਕੀ ਨਾਮ ਕੀ?
ਨਵਜੋਤ ਸਿੰਘ ਜੀ।
ਉਮਰ ਕਿੰਨੀ ਕੁ ਸੀ?
ਉਮਰ 35 ਹੈ ਜੀ।
ਤੇ ਪਤਾ ਕਿਵੇਂ ਲੱਗਿਆ ਤੁਹਾਨੂੰ ਇਸ?
ਸਾਨੂੰ ਜੀ 26 ਤਰੀਕ ਨੂੰ ਸ਼ਾਮ ਨੂੰ 5 ਵਜੇ ਉੱਥੋਂ ਬੰਦੇ ਦਾ ਫੋਨ ਆਇਆ ਵੀ ਰਾਤ ਨੂੰ ਅਸੀਂ ਇਕੱਠੇ ਪਏ ਹਾਂ ਰੋਟੀ ਖਾ ਕੇ ਕਮਰੇ 'ਚ, ਸੁਬਾਹ ਜਦੋਂ ਅਸੀਂ ਉੱਠੇ ਹਾਂ ਅਤੇ ਤੁਹਾਡਾ ਬੇਟਾ ਉੱਠਿਆ ਨਹੀਂ, ਅਸੀਂ ਉਠਾ ਲਿਆ ਜਾਂ ਦੇਖਿਆ ਇਹ ਡੈਥ ਹੋਈ ਸੀ।
ਕਿੰਨੇ ਬੱਚੇ ਨੇ ਉਹਨਾਂ ਦੇ?
ਇੱਕ ਬੇਟਾ ਹੀ ਹੈ ਜੀ।
ਕਿੰਨੇ ਸਾਲ ਦਾ?
ਉਹ 4, 4, 5, 5 ਸਾਲ ਦਾ ਜੀ।
ਇੱਥੇ ਕੀ ਕੰਮ ਕੀ ਕਰਦਾ ਸੀਗਾ ਇੱਥੇ?
ਇੱਥੇ ਵੀ ਕਦੇ ਕੰਮ ਲੱਗੇ, ਪ੍ਰਾਈਵੇਟ ਜੋਬ 'ਤੇ ਕੰਮ ਕਰਦਾ ਸੀਗਾ ਪਹਿਲਾਂ, ਤਿੰਨ ਚਾਰ ਵਾਰ ਉੱਥੇ ਦੁਬਈ ਜਾ ਕੇ ਆਇਆ।
ਤੇ ਹੁਣ ਜਿਹੜੀ ਉਹਦੀ ਮ੍ਰਿਤਕ ਦੇਹ ਹੈ, ਉਹ ਕਦੋਂ ਤੱਕ ਭਾਰਤ ਪਹੁੰਚੂਗੀ?
ਉਹਦਾ ਜੀ ਕੋਈ ਕਾਗਜ਼ਾਤ ਪੂਰੀ ਹੋਣ ਤੋਂ 2-3 ਦਿਨ ਲੱਗ ਜਾਣਗੇ ਜੀ ਅਜੇ।
ਸਰਕਾਰ ਤੋਂ ਕੋਈ ਮੰਗ ਚਾਹੁੰਦੇ ਹੋ ਵੀ ਕਿਸੇ ਤਰ੍ਹਾਂ ਦੀ ਵੀ ਬੋਡੀ ਲੈਣ 'ਚ ਥੋੜ੍ਹੀ ਮਦਦ ਹੋ ਜਾਵੇ?
ਸਰਕਾਰ ਜੇ ਸਾਡੀ ਕੋਈ ਮਦਦ ਕਰ ਸਕਦੇ ਸਰਕਾਰ ਕਰੇ ਜੀ ਸਾਡੀ, ਕੋਈ ਸਾਡੇ ਵਾਸਤੇ ਔਖਾ ਜੀ ਕੰਮ ਇਹ।
ਆਪਣੇ ਆਪ ਅਮਰ ਸਿੰਘ।
ਤੇ ਤੁਹਾਡੇ ਪਿੰਡ ਦੇ ਜਿਹੜੇ ਮੁੰਡੇ ਦੀ, ਨੌਜਵਾਨ ਦੀ ਡੈਥ ਹੋਈ ਹੈ, ਤੇ ਕਿੱਦਾਂ ਹੋਈ ਹੈ, ਕੁਝ ਪਤਾ ਲੱਗਿਆ ਜੀ?
ਇਹ ਮੁੰਡਾ ਬਾਹਰ ਗਿਆ ਸੀ, ਕਹਿੰਦੇ ਵੀ ਅੱਜ ਆ ਕੱਲ੍ਹ ਨੂੰ ਛੁੱਟੀ ਆਉਣਾ ਸੀ ਇਹਨੇ ਉਰੇ।
ਤੇ ਕਿੱਦਾਂ?
ਵਧੀਆ ਮੁੰਡਾ ਸੀਗਾ ਜਾਣੀ ਸਾਊ ਸੀ, ਸਾਰੇ ਮੁੰਡੇ ਸਾਊ ਨੇ।
ਜਾਣ ਕਿੰਨਾ ਕੁ ਤੁਹਾਡੇ ਪਰਿਵਾਰ ਨਾਲ ਕਿੰਨੀ ਕੁ ਨੇੜਤਾ ਸੀ?
ਉਹ ਇਹ ਤਾਂ ਬਹੁਤ ਚਿਰ ਦੇ ਵਰਤਦੇ ਆ ਜੀ, ਸਾਨੂੰ ਤਾਂ ਮੈਂ ਕਹਿੰਦਾ 50 ਸਾਲ ਹੋ ਗਏ ਇਹਨਾਂ ਦੇ ਇਕੱਠੇ ਗੋਭੀ ਲਾਉਂਦੇ ਰਹੇ ਆ ਅਸੀਂ। ਆਹਾ ਮਿੱਲਾਂ ਕੋ ਇਹਨਾਂ ਦੀ ਜ਼ਮੀਨ ਹੁੰਦੀ ਸੀ ਸਾਰੀ।
ਪਰਿਵਾਰ ਨਾਲ ਹੁਣ ਤੁਹਾਡੀ ਜਿਹੜੀ ਹੈਗੀ ਹੈ ਕਾਫੀ ਨੇੜਤਾ ਤੁਸੀਂ ਦੱਸੀ ਹੈ, ਤੇ ਕਿੰਨਾ ਕੁ ਹੁਣ ਜਿਹੜਾ ਪਰਿਵਾਰ ਤੇ ਇਸ ਸਮੇਂ ਦੁੱਖਾਂ ਦਾ ਪਹਾੜ ਗਿਰ ਗਿਆ, ਮੁੰਡੇ ਦਾ ਕਿੱਦਾਂ ਦਾ ਸੁਭਾਅ ਸੀ?
ਮੁੰਡਾ ਬਹੁਤ ਵਧੀਆ ਸੀਗਾ, ਸਾਰੇ ਮੁੰਡੇ ਵਧੀਆ ਨੇ ਜੀ। ਇਹ ਆਹ ਨਹੀਂ ਹੋਇਆ, ਪੱਟੀਆਂ ਡੈਰੀ 'ਚ ਲੱਗਾ, ਸਾਰੇ ਇਕੱਠੇ ਹੀ ਰਹਿੰਦੇ ਸੀ, ਉੜ ਕੇ ਤਾਂ ਮਿਲਦੇ ਸੀ ਇਹ। ਹੱਥਾਂ ਦਾ ਪਲੇ ਹੋਏ ਨੇ ਸਾਡੇ ਨਿੱਕੇ ਨਿੱਕੇ ਇਹ।
ਮੇਰਾ ਨਾਮ ਜੀ ਅਵਤਾਰ ਸਿੰਘ।
ਤੇ ਤੁਸੀਂ ਕੀ ਲੱਗਦੇ ਹੋ ਜਿਹੜਾ ਲੜਕੇ ਦੀ?
ਮੈਂ ਉਹਦਾ ਚਾਚਾ ਹੀ ਲੱਗਦਾ ਜੀ।
ਅੱਛਾ, ਕੀ ਕਾਰਨ ਬਣਿਆ ਇਹਦਾ?
ਇਹ ਕਾਰਨ ਇਹ ਕੰਪਨੀ ਨੇ ਉੱਧਰ ਦੁਬਈ ਭੇਜਿਆ ਸੀਗਾ, ਅੱਗੇ ਵੀ ਜਾਂਦਾ ਸੀਗਾ 4-5 ਸਾਲ ਤੋਂ, ਲੇਕਿਨ ਹੁਣ ਡੇਢ ਮਹੀਨੇ ਤੋਂ ਕੰਪਨੀ ਇਹਨੂੰ ਕੋਈ ਤਨਖਾਹ ਨਹੀਂ ਦੇ ਰਹੀ ਸੀਗੀ। ਉਹਦਾ ਜਿਹੜਾ ਖਰਚਾ ਸੀਗਾ ਇੱਧਰ ਉਹਦੇ ਮਾਂ-ਬਾਪ ਹੀ ਭੇਜ ਰਹੇ ਸੀਗੇ ਜੀ। ਤੇ ਇਸ ਗੱਲ ਦੀ ਉਹ ਬੱਚਾ ਹੋ ਸਕਦਾ ਟੈਨਸ਼ਨ ਲੈ ਗਿਆ ਜੀ।
ਤੇ ਕਿੰਨੀ ਕੁ ਉਮਰ ਦਾ ਸੀਗਾ?
ਉਮਰ ਤਕਰੀਬਨ 30-32 ਸਾਲ ਦਾ ਸੀਗਾ ਜੀ। ਹਾਂਜੀ।
ਤੇ ਏਜੰਟ ਨੇ ਕੀ ਕਹਿ ਕੇ ਭੇਜਿਆ ਸੀ, ਕੁਝ ਪਤਾ ਹੈ?
ਉਹਨਾਂ ਨੇ ਅੱਗੇ ਵੀ ਜਾਂਦਾ ਜੀ, ਅੱਗੇ ਤਨਖਾਹ ਦਿੰਦੇ ਨੇ ਜੀ, ਪਰ ਲੇਕਿਨ ਹੁਣ ਪਤਾ ਨਹੀਂ ਕੀ ਗੱਲ ਹੋਈ ਆ, ਕੰਪਨੀ ਨਾਲ ਉੱਧਰ ਤੋਂ ਤਨਖਾਹ ਮਤਲਬ ਕਿ ਦੇ ਨਹੀਂ ਰਹੇ ਸੀਗੇ ਉਹਨੂੰ ਡੇਢ ਮਹੀਨੇ ਤੋਂ। ਤੇ ਉਹਦੇ ਖਰਚਾ ਜਿਹੜਾ ਉਹਦੇ ਮਾਂ-ਬਾਪ ਦੇ ਰਹੇ ਸੀਗੇ ਜੀ ਇੱਧਰੋਂ।
ਪਹਿਲਾਂ ਵੀ ਕਦੀ ਗਿਆ ਦੁਬਈ ਇਹ?
ਉਹਨੂੰ 5 ਸਾਲ ਹੋ ਗਏ ਜੀ ਜਾਂਦੇ ਨੂੰ।
ਜਾਂਦਾ ਜਾਂ ਨਹੀਂ?
ਹਾਂ, ਕਿ ਜਾਂਦਾ ਜੀ, ਵਧੀਆ ਜਾਂਦਾ ਸੀਗਾ, ਦਿਨ ਤਿਉਹਾਰ ਨੂੰ ਮੁੜ ਕੇ ਆਉਂਦਾ ਸੀਗਾ ਜੀ। ਛੁੱਟੀ ਆਉਂਦਾ ਸੀਗਾ ਇੱਕ ਮਹੀਨੇ ਦੀ, ਫੇਰ ਚਲੇ ਜਾਂਦਾ ਸੀਗਾ ਜੀ। ਕੋਈ ਗੱਲਬਾਤ ਨਹੀਂ ਸੀਗੀ, ਵਧੀਆ ਜਾਂਦਾ ਸੀਗਾ ਜੀ, ਆਉਂਦਾ ਸੀਗਾ।
ਪਰਿਵਾਰ ਨਾਲ ਹੁਣ ਤੁਹਾਡੀ ਗੱਲਬਾਤ ਹੋਈ ਹੈ ਕਿਸੇ ਤਰ੍ਹਾਂ ਦੀ ਵੀ ਕਦੋਂ ਤੱਕ ਵੀ ਕੋਈ ਬੋਡੀ ਵਗੈਰਾ ਕਦੋਂ ਤੱਕ?
ਇੱਧਰੋਂ ਜੀ ਉਹਨਾਂ ਦਾ ਜਿਹੜਾ ਜੀਜਾ ਜੀ ਨੇ ਉਹ ਜਾਣਗੇ ਜੀ, ਉਹ ਜਾ ਕੇ ਉਹਦੀ ਜਿਹੜੀ ਦੇਹ ਆ ਉਹ ਲੈ ਕੇ ਆਉਣਗੇ। ਹਾਂਜੀ।